ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੀ ਫਸੇ ਕਸੂਤੇ। ਦਾਲ ਕਾਲੀ ਹੈ ਜਾਂ ਦਾਲ ਦੇ ਵਿੱਚ ਕੁਝ ਕਾਲਾ ਹੈ, ਇਹ ਸਾਰੇ ਭੇਤ ਖੁੱਲਣਗੇ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਸੁਪਰੀਮੋ ਅਰਵਿੰਦ Kejriwal ਨੂੰ, ਕਿਉਂਕਿ ਸੰਮਣ ਕਿਸੇ ਵੀ ਸਮੇਂ ਜਾਰੀ ਕੀਤੇ ਜਾ ਸਕਦੇ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਯਾਨੀ ਕਿ ਇਹਨਾਂ ਦੇ ਆਪ ਦੇ ਸਾਬਕਾ ਮੰਤਰੀ ਨੇ ਇਹਨਾਂ ਦੋਨਾਂ ਮੁੱਖ ਮੰਤਰੀ ਅਤੇ ਸੁਪਰੀਮੋ ਅਰਵਿੰਦ Kejriwal ਨੂੰ ਫਸਾ ਲਿਆ ਹੈ, ਕਿਉਂਕਿ ਕਲੀਨ ਚਿੱਟ ਕਿਹਨਾਂ ਵੱਲੋਂ ਦਿੱਤੀ ਗਈ? ਪੰਜਾਬ ਪੁਲਿਸ ਵੱਲੋਂ ਆਮ ਆਦਮੀ ਪਾਰਟੀ ਦੇ ਸਾਬਕਾ ਸਿਹਤ ਮੰਤਰੀ Vijay Singla ਨੂੰ ਕਿ ਭਾਈ ਜਿਹੜੇ ਉਹਦੇ ਉੱਤੇ ਦੋਸ਼ ਲੱਗੇ ਨੇ, ਉਹਦੇ ਪ੍ਰੋਪਰ ਸਾਡੇ ਕੋਲ ਐਵੀਡੈਂਸ ਨਹੀਂ, ਸਾਡੇ ਕੋਲ ਸਬੂਤ ਨਹੀਂ, ਇਸ ਕਰਕੇ ਉਸ ਫਾਈਲ ਨੂੰ ਕਲੋਜ਼ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਕਹਿਣ ਤੇ, ਕਿਉਂਕਿ ਗ੍ਰਹਿ ਮੰਤਰਾਲਾ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲ ਹੈ ਤੇ ਕਰਤਾ ਧਰਤਾ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal. ਲੇਕਿਨ ਸਿਹਤ ਵਿਭਾਗ ਦੇ ਵੱਡੇ ਅਫਸਰ ਅਸ਼ਵਨੀ ਕਾਲੀਆ ਨੇ ਫਸਾ ਦਿੱਤਾ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਰਿਪੋਰਟ ਆਈ ਹੈ ਫੋਰੈਂਸਿਕ ਸਾਇੰਸ ਲੈਬ, ਜਿਹੜੀ ਅਸਿਸਟੈਂਟ ਡਾਇਰੈਕਟਰ ਸੰਦੀਪ ਕੌਰ ਨੇ, ਉਹਨਾਂ ਨੇ ਉਹ ਰਿਪੋਰਟ ਸਾਰੀ ਬੰਦ ਕਰ ਦਿੱਤੀ, ਉੱਥੇ ਮੋਹਰਾਂ ਲਾਤੀਆਂ, ਉਸ ਨੂੰ ਸੀਲ ਕਰ ਦਿੱਤਾ ਕਿ ਅੱਜ ਤੋਂ ਬਾਅਦ ਜਿਹੜੀ ਰਿਪੋਰਟ ਜਿਹੜੀ ਹੈ ਫੋਰੈਂਸਿਕਸ ਲੈਬ ਵੱਲੋਂ ਤਿਆਰ ਕੀਤੀ ਗਈ Vijay Singla ਨੂੰ ਲੈ ਕੇ, ਕਿਉਂਕਿ Vijay Singla ਦੀਆਂ ਕੁਝ ਰਿਕਾਰਡਿੰਗਾਂ, ਕੁਝ ਵੀਡੀਓ, ਕੁਝ ਲੈਣ ਦੇਣ ਦੀਆਂ ਤਸਵੀਰਾਂ ਵਾਇਰਲ ਹੋਈਆਂ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਤਾਂ ਖੁਦ ਹੁਣ ਤੱਕ ਕਹਿੰਦੇ ਰਹੇ ਨੇ ਕਿ ਭਾਈ ਜਿਹੜੇ Vijay Singla ਪੰਜਾਬ ਦੇ ਸਾਬਕਾ ਸਿਹਤ ਮੰਤਰੀ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਮੇਰੇ ਸਾਹਮਣੇ ਸਭ ਕੁਝ ਮੰਨਿਆ ਹੈ, ਲੇਕਿਨ ਉਸ ਨੂੰ ਬਹਾਲ ਕਿਵੇਂ ਕਰ ਦਿੱਤਾ ਗਿਆ? ਇਹਦੇ ਉੱਤੇ ਇੱਕ ਨਵਾਂ ਮੋੜ ਆਇਆ ਹੈ। ਸਿਹਤ ਵਿਭਾਗ ਦੇ ਡਾਇਰੈਕਟਰ ਅਸ਼ਵਨੀ ਕਾਲੀਆ ਨੇ ਕਿਹਾ ਹੈ ਉਸ ਸੰਦੀਪ ਕੌਰ ਨੂੰ ਕਿ ਇਹ ਸਾਰੀਆਂ ਫਾਈਲਾਂ, ਇਹ ਸਾਰੇ ਬੰਦ ਲਿਫਾਫੇ ਮੈਨੂੰ ਦਿੱਤੇ ਜਾਣ, ਮੈਂ ਇਸ ਦੀ ਤਹਿਕੀਕਾਤ ਕਰਨਾ ਚਾਹੁੰਦਾ ਹਾਂ, ਕਿਉਂਕਿ ਉਹ ਆਵਾਜ਼ ਜਿਹੜੀ ਸੀ ਉਹ Vijay Singla ਦੀ ਸੀ, ਉਹ ਰਿਕਾਰਡਿੰਗ ਜਿਹੜੀ ਸੀ ਉਹ Vijay Singla ਦੀ ਸੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲ ਮੰਨੇ ਹੋਏ Vijay Singla ਕਿਵੇਂ ਉਹਨਾਂ ਨੂੰ ਕਲੀਨ ਚਿੱਟ ਮਿਲ ਸਕਦੀ ਹੈ ਪੰਜਾਬ ਪੁਲਿਸ ਵੱਲੋਂ? ਪੰਜਾਬ ਪੁਲਿਸ ਉਸ ਨੂੰ ਕੇਸ ਨੂੰ ਕਿਵੇਂ ਆਪਣੇ ਪੱਧਰ ਤੇ ਕਲੋਜ਼ ਕਰ ਸਕਦੀ ਹੈ?
ਅਸ਼ਵਨੀ ਕਾਲੀਆ ਜੋ ਸਿਹਤ ਵਿਭਾਗ ਦੇ ਡਾਇਰੈਕਟਰ ਨੇ, ਉਹਨਾਂ ਸਾਰੇ ਮਾਮਲੇ ਦੀ ਜਾਂਚ ਆਪਣੇ ਹੱਥ ਵਿੱਚ ਲੈ ਲਈ ਹੈ। ਉਹਨਾਂ ਕਿਹਾ ਕਿ Vijay Singla ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਮੈਂ ਵਿਰੋਧ ਕਰਾਂਗਾ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦਾ। ਇਹਨਾਂ ਦੋਨਾਂ ਨੂੰ ਮੈਂ ਲੈ ਕੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਘਸੀਟਾਂਗਾ। ਇੱਕ ਪਾਸੇ ਸੰਦੀਪ ਕੌਰ, ਇੱਕ ਪਾਸੇ Vijay Singla, ਜਿਹੜੇ ਹਾਲੇ ਐਜ਼ ਹੁਣ ਆਪਣੇ ਅਹੁਦੇ ਤੇ ਨੇ, ਵਿਧਾਇਕ ਨੇ, ਚਾਹੇ ਉਹਨਾਂ ਕੋਲੋਂ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਤਾਂ ਉਹਨਾਂ ਕੋਲੋਂ ਅਸਤੀਫਾ ਲੈ ਲਿਆ, ਕਿਉਂਕਿ ਹੁਣ ਤਾਂ ਬਲਬੀਰ ਸਿੰਘ ਜਿਹੜੇ ਨੇ ਐਜ਼ ਏ ਸਿਹਤ ਵਿਭਾਗ ਦੇ ਮੰਤਰੀ ਨੇ। ਲੇਕਿਨ ਅਸ਼ਵਨੀ ਕਾਲੀਆ ਕਹਿੰਦਾ ਹੈ ਕਿ ਜਿੰਨੀ ਦੇਰ ਤੱਕ ਇਹਦੇ ਵਿੱਚ ਜਿਹੜੇ ਦੋਸ਼ੀ ਨੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਚਲੇ ਜਾਂਦੇ, ਜਿੰਨਾ ਚਿਰ ਇਸ ਕੇਸ ਦਾ ਦੁੱਧ ਅਤੇ ਪਾਣੀ ਦਾ ਪਾਣੀ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਮੈਂ ਇਸ ਕੇਸ ਦੇ ਪਿੱਛੇ ਪਿਆ ਤੇ ਇਸ ਕਾਰਵਾਈ ਨੂੰ ਵੀ ਨੇਪਰੇ ਚਾੜਾਂਗਾ। ਧੰਨਵਾਦ।